ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਜ਼ਿਗ ਜ਼ੈਗ ਡਿਜ਼ਾਈਨ ਲੈ ਕੇ ਆਈ ਹਾਂ ਵਿਦਆਊਟ ਜਾਲੀ, ਬਿਨਾਂ ਜਾਲੀ ਤੋਂ ਜ਼ਿਗ ਜ਼ੈਗ ਡਿਜ਼ਾਈਨ। ਠੀਕ ਹੈ, ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਦਿਖਾਈ ਦਿੰਦਾ ਹੈ, ਇਸ ਲਈ ਜਿਹੜੀ ਆਪਾਂ ਇਹਦੀ ਉਲਟੀ ਸਿੱਧੀ ਸਾਈਡ ਨਹੀਂ ਕਹਿ ਸਕਦੇ, ਬਸ ਆਪਣਾ ਕੁੰਡਿਆਂ ਤੋਂ ਆਪਾਂ ਕਹਿ ਸਕਦੇ ਹਾਂ। ਦੇਖੋ, ਜਿਵੇਂ ਕੁੰਡਿਆਂ ਦੀ ਇਹ ਸਿੱਧੀ ਸਾਈਡ ਹੁੰਦੀ ਹੈ, ਇਹ ਉਲਟੀ ਸਾਈਡ ਹੁੰਦੀ ਹੈ, ਇਸ ਤਰ੍ਹਾਂ ਤਾਂ ਆਪਾਂ ਕਹਿ ਸਕਦੇ ਹਾਂ। ਹੋਰ ਇਹਦੀ ਕੋਈ ਉਲਟੀ ਸਿੱਧੀ ਸਾਈਡ ਨਹੀਂ, ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਬਣਦਾ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਕੋਈ ਵੀ ਪ੍ਰੋਜੈਕਟ ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਬਿਨਾਂ ਜਾਲੀ ਤੋਂ ਹੈ। ਆਲ ਓਵਰ ਪ੍ਰੋਜੈਕਟ ਵੀ ਤੁਸੀਂ ਆਪਣਾ ਕੋਈ ਬਣਾ ਸਕਦੇ ਹੋ। ਤੇ ਜੇਕਰ ਬਾਰਡਰ ਤੇ ਹੀ ਬਣਾਉਣਾ ਹੈ, ਇਸ ਦਾ ਬਾਰਡਰ ਹੀ ਬਣਾਉਣਾ ਇਕੱਲਾ, ਤੁਸੀਂ ਬਾਰਡਰ ਇਸ ਤਰ੍ਹਾਂ ਦਾ ਬਣਾ ਕੇ ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਲੌਂਗ ਜੈਕਟ ਇਸੇ ਤਰ੍ਹਾਂ ਤੁਸੀਂ ਬਣਾ ਸਕਦੇ ਹੋ ਸਾਰੀ। ਇੱਕ ਸਿਲਾਈ ਦਾ ਡਿਜ਼ਾਈਨ ਹੈ, ਉਹੀ ਸਿਲਾਈ ਆਪਣੀ ਸਿੱਧੇ ਪਾਸੇ ਤੋਂ ਬਣਾਉਣੀ ਆਪਾਂ, ਉਹੀ ਸਿਲਾਈ ਉਲਟ ਪਾਸੇ ਤੋਂ। ਇੱਕ ਸਿਲਾਈ ਨੂੰ ਬਾਰ-ਬਾਰ ਰਿਪੀਟ ਕਰਨਾ। ਬੇਬੀ ਬਲੈਂਕਟ ਵੀ ਤੁਸੀਂ ਬਣਾ ਸਕਦੇ ਹੋ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ 12 ਦੇ ਮਲਟੀਪਲ 3 ਕੁੰਡੇ ਵਾਧੂ ਰੱਖ ਲੈਣੇ ਆ, 12 12 12, 3 ਲਾਸਟ ਤੇ ਐਕਸਟਰਾ। ਬੇਬੀ ਫਰੋਕ, ਜੇਕਰ ਤੁਸੀਂ ਬੇਬੀ ਫਰੋਕ ਤੇ ਵੀ ਇਹਨੂੰ ਬਣਾਓਗੇ ਤਾਂ ਇਸ ਤਰ੍ਹਾਂ ਕਟਾਂ ਬਣ ਕੇ ਆਉਂਦੇ ਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਤਾਂ ਦੇਖੋ, ਇਸ ਤਰ੍ਹਾਂ ਮੈਂ ਸਿਲਾਈ ਉੱਪਰ 39 ਕੁੰਡੇ ਲਏ ਆ, 39, 12 ਦੇ ਮਲਟੀਪਲ, 3 ਕੁੰਡੇ ਐਕਸਟਰਾ। ਠੀਕ ਹੈ, 12 12 24, 12 36, 3 39। ਠੀਕ ਹੈ, ਇਸ ਤਰ੍ਹਾਂ ਤੁਸੀਂ ਜਿੰਨੇ ਵੀ ਕੁੰਡੇ ਲੈਣੇ ਆ, 12 12 ਕੁੰਡੇ ਰੱਖ ਕੇ ਇਸ ਤਰ੍ਹਾਂ 3 ਕੁੰਡੇ ਵਾਧੂ ਰੱਖ ਲੈਣੇ ਆ, ਤਾਂ ਜਿਹੜਾ ਆਪਣਾ ਡਿਜ਼ਾਈਨ ਸੈੱਟ ਹੋ ਜਾਂਦਾ। ਦੇਖੋ, ਇੱਥੇ ਮੈਂ ਸਿੰਗਲ ਕੁੰਡੇ ਪਾਏ ਸੀ, ਸਿੰਗਲ ਕੁੰਡੇ ਤਾਂ ਇਸ ਤਰ੍ਹਾਂ ਉਲਟੀ ਲਾਈਨ ਆਉਂਦੀ ਸੀ, ਤਾਂ ਮੈਂ ਇੱਕ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰ ਲਈ। ਸਿੱਧੀ ਸਿਲਾਈ ਆਪਣੀ ਜਿਹੜੀ ਹੈ, ਤੁਸੀਂ ਕਿਸੇ ਵੀ ਤਰੀਕੇ ਨਾਲ ਕੁੰਡੇ ਪਾਓ, ਜਿਸ ਤਰ੍ਹਾਂ ਵੀ ਤੁਹਾਨੂੰ ਸੌਖੇ ਲੱਗਦੇ ਹੋਣਗੇ, ਪਰ ਜਿਹੜੀ ਪਹਿਲੀ ਸਿਲਾਈ ਹੈ ਸਿੱਧੇ ਪਾਸੇ ਤੋਂ ਹੀ ਸ਼ੁਰੂ ਕਰਨੀ ਹੈ। ਜੇਕਰ ਤੁਹਾਡੇ ਕੁੰਡੇ ਉਸ ਤਰ੍ਹਾਂ ਦੇ ਆ, ਉਲਟੀ ਸਿਲਾਈ ਆ ਰਹੀ ਹੈ, ਤਾਂ ਉਲਟੀ ਸਿਲਾਈ 'ਚ ਆਪਾਂ ਇੱਕ ਉਲਟੀ ਲਾਈਨ ਕੰਪਲੀਟ ਕਰ ਲਾਂਗੇ, ਉਸ ਤੋਂ ਬਾਅਦ ਸਿੱਧੀ ਸਿਲਾਈ 'ਚ ਡਿਜ਼ਾਈਨ ਸ਼ੁਰੂ ਕਰ ਲਾਂਗੇ। ਠੀਕ ਹੈ, ਤਾਂ ਦੇਖੋ ਹੁਣ ਆਪਾਂ ਇੱਥੇ 1 2 3 4 5 6 7 ਕੁੰਡੇ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਠੀਕ ਹੈ, ਫਿਰ 2 ਕੁੰਡਿਆਂ ਦਾ ਥ੍ਰੈਡ ਆਪਾਂ ਪਿੱਛੇ ਹੀ ਰੱਖਾਂਗੇ, 2 ਕੁੰਡਿਆਂ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ, ਇੱਕ ਕੁੰਡਾ ਆਪਣਾ ਇੱਥੇ ਘਟ ਜਾਂਦਾ। ਠੀਕ ਹੈ, ਉਸ ਤੋਂ ਬਾਅਦ 4 ਸਿੱਧੇ ਬਣਾਵਾਂਗੇ, 1 2 3, 4। ਹੁਣ ਜਿਹੜਾ ਕੁੰਡਾ ਆਪਣਾ ਇੱਥੇ ਘਟਿਆ ਸੀ ਇੱਥੇ ਪੂਰਾ ਕਰਨਾ ਆਪਾਂ। ਇੱਕ ਕੁੰਡੇ ਦੇ ਦੋ ਬਣਾਵਾਂਗੇ, ਪਹਿਲਾਂ ਫਰੰਟ ਤੋਂ ਇੱਕ ਕੁੰਡਾ ਬਣਾਵਾਂਗੇ ਆਪਾਂ, ਫਿਰ ਇਹੀ ਕੁੰਡਾ ਬੈਕ ਤੋਂ ਬਣਾਵਾਂਗੇ ਇਸ ਤਰ੍ਹਾਂ। ਤਾਂ ਇੱਕ ਕੁੰਡੇ ਦੇ ਦੋ ਕੁੰਡੇ ਬਣ ਗਏ, ਜਿਹੜਾ ਕੁੰਡਾ ਆਪਣਾ ਇੱਥੇ ਘਟਿਆ ਸੀ ਉਹ ਪੂਰਾ ਹੋ ਜਾਂਦਾ, ਠੀਕ ਹੈ। ਹੁਣ ਇਸ ਤੋਂ ਬਾਅਦ ਪੰਜ ਕੁੰਡੇ ਸਿੱਧੇ ਬਣਾਵਾਂਗੇ, 1, 2, 3, 4, 5, ਇਸ ਤਰ੍ਹਾਂ। ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ, ਦੇਖੋ ਇਸ ਤਰ੍ਹਾਂ। ਉਸ ਤੋਂ ਬਾਅਦ ਚਾਰ ਕੁੰਡੇ ਬਣਾਵਾਂਗੇ ਸਿੱਧੇ, 1, 2, 3, 4, ਇਸ ਤਰ੍ਹਾਂ। ਫਿਰ ਇੱਕ ਕੁੰਡੇ ਦੇ ਆਪਾਂ ਦੋ ਬਣਾਵਾਂਗੇ, ਪਹਿਲਾਂ ਫਰੰਟ ਤੋਂ ਬਣਾਵਾਂਗੇ ਇੱਥੋਂ, ਫਿਰ ਬੈਕ ਤੋਂ, ਠੀਕ ਹੈ। ਇੱਕ ਕੁੰਡੇ ਨੂੰ ਦੋ ਵਾਰ ਬਣਾਵਾਂਗੇ, ਜਿਹੜਾ ਕੁੰਡਾ ਇੱਥੇ ਘਟਦਾ ਇੱਥੇ ਪੂਰਾ ਹੋ ਜਾਂਦਾ। ਇਹੀ ਡਿਜ਼ਾਈਨ ਨੂੰ ਆਪਾਂ ਇਸ ਸਿਲਾਈ ਤੇ ਰਿਪੀਟ ਕਰਦੇ ਜਾਣਾ। ਦੇਖੋ 7 ਕੁੰਡੇ ਮੈਂ ਸਿੱਧੇ ਬਣਾਏ ਸੀ, ਦੋ ਕੁੰਡੇ ਛੱਡ ਕੇ ਫਿਰ ਆਪਾਂ ਡਿਜ਼ਾਈਨ ਜਿਹੜਾ ਸਟਾਰਟ ਕਰਨਾ। ਪਹਿਲਾਂ ਆਪਾਂ 7 ਹੀ ਸਿੱਧੇ ਬਣਾਉਣੇ ਆ, ਠੀਕ ਹੈ। ਦੇਖੋ ਦੋ ਛੱਡ ਕੇ ਫਿਰ ਆਪਾਂ 5 ਕੁੰਡੇ ਹੋ ਗਏ ਆਪਣੇ, ਠੀਕ ਹੈ, 5 ਸਿੱਧੇ। ਉਸ ਤੋਂ ਬਾਅਦ 2 ਦਾ 1, ਪਿਛਲੀ ਸਾਈਡ ਤੋਂ 2 ਦਾ 1 ਬਣਾਇਆ, ਫਿਰ 4 ਸਿੱਧੇ, ਫਿਰ 1 ਦੇ 2 ਕੁੰਡੇ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਡਿਜ਼ਾਈਨ ਸ਼ੁਰੂ ਹੋ ਜਾਂਦਾ, 5 ਕੁੰਡੇ ਸਿੱਧੇ, 2 ਦਾ 1, ਪਿਛਲੀ ਸਾਈਡ ਤੋਂ 4 ਸਿੱਧੇ, 1 ਦੇ 2 ਕੁੰਡੇ। ਤਾਂ ਇੱਥੇ ਫੇਰ ਦੁਬਾਰਾ ਉਸੇ ਤਰ੍ਹਾਂ ਡਿਜ਼ਾਈਨ ਸ਼ੁਰੂ ਹੋ ਜਾਣਾ, 1, 2, 3, 4, 5 ਕੁੰਡੇ ਸਿੱਧੇ, ਠੀਕ ਹੈ। ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ, ਠੀਕ ਹੈ। ਫਿਰ 4 ਸਿੱਧੇ, 1, 2, 3, 4, ਇਸ ਤਰ੍ਹਾਂ। ਫਿਰ ਇੱਕ ਕੁੰਡੇ ਦੇ ਦੋ ਬਣ ਜਾਣਗੇ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ। ਲਾਸਟ ਵਾਲਾ ਆਪਾਂ ਸਿੱਧਾ ਬਣਾ ਲਾਂਗੇ। ਇੱਕ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਰੋਂਗ ਸਾਈਡ ਤੋਂ। ਇੱਥੇ ਇੱਕ ਹੋਰ ਗੱਲ ਦਾ ਮੈਂ ਤੁਹਾਨੂੰ ਧਿਆਨ ਦਵਾ ਦਿੰਨੀ ਹਾਂ। ਦੇਖੋ ਜਦੋਂ ਆਪਾਂ ਸਟਾਰਟਿੰਗ 'ਚ ਬਣਾਏ ਸੀ 7 ਕੁੰਡੇ ਸਿੱਧੇ, ਤਾਂ ਲਾਸਟ ਤੇ ਆਪਣੇ ਇਸ ਤਰ੍ਹਾਂ ਆਏ 1 ਦੇ 2 ਕੁੰਡੇ ਇੱਕ ਸਿੱਧਾ। ਇਸੇ ਤਰ੍ਹਾਂ ਹੀ ਆਪਣੇ ਕੁੰਡੇ ਆਉਣਗੇ, ਠੀਕ ਹੈ। ਇਹ ਨਹੀਂ ਬਈ ਆਪਾਂ ਇੱਥੇ 7 ਕੁੰਡੇ ਸਿੱਧੇ ਬਣਾਏ ਤੇ ਲਾਸਟ ਤੇ ਵੀ ਸਿੱਧੇ ਹੀ ਆਉਣਗੇ, ਇਸੇ ਤਰ੍ਹਾਂ ਹੀ ਇਹ ਡਿਜ਼ਾਈਨ ਆਊਗਾ। ਹੁਣ ਰੋਂਗ ਸਾਈਡ ਤੋਂ ਦੇਖੋ, ਇਹੀ ਸਿਲਾਈ ਆਪਾਂ ਰਿਪੀਟ ਕਰਨੀ ਹੈ, ਇੱਕ ਹੀ ਸਿਲਾਈ ਦਾ ਡਿਜ਼ਾਈਨ ਹੈ, ਫਿਰ ਵੀ ਮੈਂ ਤੁਹਾਨੂੰ ਇੱਕ ਸਿਲਾਈ ਜਿਹੜੀ ਰਿਪੀਟ ਕਰਕੇ ਦਿਖਾ ਦਿੰਨੀ ਹੈ। 7 ਕੁੰਡੇ ਬਣਾਵਾਂਗੇ ਸਿੱਧੇ, 1, 2, 3, 4, 5, 6, 7। 7 ਕੁੰਡੇ ਹੋ ਗਏ ਸਿੱਧੇ, ਠੀਕ ਹੈ। ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਉਸ ਤੋਂ ਬਾਅਦ 4 ਕੁੰਡੇ ਸਿੱਧੇ, 1, 2, 3, 4। ਹੁਣ ਜਿਹੜਾ ਕੁੰਡਾ ਇੱਥੇ ਘਟਿਆ ਇੱਥੇ ਪੂਰਾ ਹੋਊਗਾ। ਇੱਕ ਦੇ ਦੋ ਕੁੰਡੇ ਬਣਾਵਾਂਗੇ, ਪਹਿਲਾਂ ਫਰੰਟ ਸਾਈਡ ਤੋਂ ਕੁੰਡਾ ਬਣਾਵਾਂਗੇ, ਫਿਰ ਬੈਕ ਸਾਈਡ ਤੋਂ, ਠੀਕ ਹੈ। ਸਟਾਰਟਿੰਗ 'ਚ ਆਪਣੇ 7 ਕੁੰਡੇ ਸਿੱਧੇ ਆਉਣਗੇ, ਫਿਰ ਵਿੱਚ ਆਪਣੇ 5 ਕੁੰਡੇ ਸਿੱਧੇ ਆ ਕੇ ਡਿਜ਼ਾਈਨ ਹੈ ਜਿਹੜਾ ਸ਼ੁਰੂ ਹੋ ਜਾਂਦਾ ਹੈ। 1, 2, 3, 4, 5, ਠੀਕ ਹੈ। ਫਿਰ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ, ਠੀਕ ਹੈ। ਉਸ ਤੋਂ ਬਾਅਦ 1, 2, 3, 4 ਕੁੰਡੇ ਸਿੱਧੇ ਇਸ ਤਰ੍ਹਾਂ, ਫਿਰ ਇੱਕ ਕੁੰਡੇ ਦੇ ਦੋ, ਪਹਿਲਾਂ ਫਰੰਟ ਤੋਂ ਫਿਰ ਬੈਕ ਤੋਂ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਡਿਜ਼ਾਈਨ ਸ਼ੁਰੂ, 1, 2, 3, 4, 5 ਕੁੰਡੇ ਸਿੱਧੇ, ਠੀਕ ਹੈ। 5 ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਦੋ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ, ਫਿਰ 4 ਕੁੰਡੇ ਸਿੱਧੇ, 1, 2, 3, 4। ਦੇਖੋ ਲਾਸਟ ਤੇ ਉਸੇ ਤਰ੍ਹਾਂ ਆ ਜਾਂਦਾ ਹੈ, ਇੱਕ ਕੁੰਡੇ ਦੇ ਦੋ, ਪਹਿਲਾਂ ਫਰੰਟ ਤੋਂ ਫਿਰ ਬੈਕ ਤੋਂ ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਹੁਣ ਆਪਾਂ ਉਲਟਾ ਬਣਾ ਲਾਂਗੇ, ਕਿਉਂਕਿ ਉਲਟੇ ਪਾਸੇ ਤੋਂ ਸਿਲਾਈ ਵੈਸੇ ਇਹਦੀ ਪੁੱਠ ਸਿੱਧ ਨਹੀਂ ਹੁੰਦੀ ਇਸ ਡਿਜ਼ਾਈਨ ਦੀ, ਬਸ ਕੁੰਡਿਆਂ ਦੇ ਹਿਸਾਬ ਨਾਲ, ਜਿਵੇਂ ਇੱਧਰ ਇੱਕ ਕਿਨਾਰੀ ਕੁੰਡਿਆਂ ਦੇ ਹਿਸਾਬ ਨਾਲ ਸਿੱਧੀ ਆ ਰਹੀ ਹੈ ਤਾਂ ਆਪਾਂ ਇਹਨੂੰ ਸਿੱਧਾ ਪਾਸਾ ਕਹਿ ਦਿੰਦੇ ਹਾਂ। ਦੋਨਾਂ ਪਾਸਿਆਂ ਤੋਂ ਡਿਜ਼ਾਈਨ ਆਪਣਾ ਸੇਮ ਦਿਖਾਈ ਦਿੰਦਾ। ਇਹੀ ਇੱਕ ਸਿਲਾਈ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਦੀਆਂ 6-7 ਸਿਲਾਈਆਂ ਬਣਾ ਲਵਾਂਗੇ, ਫਿਰ ਜਿਹੜਾ ਜਿਗ ਜ਼ੈਗ ਡਿਜ਼ਾਈਨ ਆਪਾਂ ਨੂੰ ਦਿਖਾਈ ਦੇਣ ਲੱਗੂਗਾ, ਠੀਕ ਹੈ। ਦੇਖੋ ਇੱਕ ਵਾਰ ਮੈਂ ਫੇਰ ਹੋਰ ਰਿਪੀਟ ਕਰ ਦਿੰਦੀ। 1, 2, 3, 4, 5, 6, 7 ਕੁੰਡੇ ਸਿੱਧੇ, ਦੋ ਕੁੰਡੇ ਛੱਡ ਕੇ ਆਪਾਂ 5 ਕੁੰਡਿਆਂ ਤੋਂ ਡਿਜ਼ਾਈਨ ਸ਼ੁਰੂ ਕਰਨਾ ਹੈ, ਠੀਕ ਹੈ। ਸਟਾਰਟਿੰਗ 'ਚ ਪਰ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਹੈ, ਫਿਰ ਹੀ ਆਪਣਾ ਡਿਜ਼ਾਈਨ ਸੈੱਟ ਹੁੰਦਾ। ਦੇਖੋ ਹੁਣ ਦੋ ਕੁੰਡੇ ਛੱਡ ਲਓ ਇਸ ਤਰ੍ਹਾਂ, ਤੁਹਾਨੂੰ ਸੌਖਾ ਹੋ ਜਾਊਗਾ ਗਿਣਤੀ ਕਰਨਾ। 5 ਸਿੱਧੇ, ਉਸ ਤੋਂ ਬਾਅਦ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ 4 ਸਿੱਧੇ, 1 2 3 4, ਦੋ ਕੁੰਡੇ ਛੱਡ ਕੇ 5 ਸਿੱਧੇ, ਫਿਰ ਉਸ ਤੋਂ ਬਾਅਦ 2 ਦਾ 1 6 4 10, ਇੱਕ ਦੇ ਬਣਾਵਾਂਗੇ ਦੋ ਕੁੰਡੇ। 12 ਕੁੰਡਿਆਂ ਦਾ ਡਿਜ਼ਾਈਨ ਹੈ, 12 ਕੁੰਡੇ ਪੂਰੇ ਹੋ ਗਏ ਇਸ ਤਰ੍ਹਾਂ, ਠੀਕ ਹੈ। ਦੁਬਾਰਾ ਫੇਰ ਡਿਜ਼ਾਈਨ ਸ਼ੁਰੂ, 1 2 3 4, 5 ਕੁੰਡੇ ਸਿੱਧੇ, 2 ਦਾ 1, ਠੀਕ ਹੈ, 6 ਕੁੰਡੇ ਹੋ ਗਏ। ਫਿਰ 4 ਕੁੰਡੇ ਸਿੱਧੇ, 1 2 3 4, 10 ਕੁੰਡੇ ਹੋ ਗਏ। ਫਿਰ ਇੱਕ ਕੁੰਡੇ ਦੀ 2, ਜਿਹੜਾ ਕੁੰਡਾ ਆਪਣਾ ਘਟਿਆ ਸੀ ਇਹ ਪੂਰਾ ਹੋ ਗਿਆ, ਠੀਕ ਹੈ। ਤਾਂ 12 ਕੁੰਡਿਆਂ ਦਾ ਡਿਜ਼ਾਈਨ ਆ, 12 ਕੁੰਡੇ ਹੋ ਗਏ, ਇਹੀ 12 ਕੁੰਡੇ ਰਿਪੀਟ ਕਰਦੇ ਜਾਣੇ ਤੁਸੀਂ। ਉਸ ਤੋਂ ਬਾਅਦ ਫਿਰ 1 2 3 4, 5 ਕੁੰਡੇ ਸਿੱਧੇ, 2 ਦਾ 1 ਪਿਛਲੀ ਸਾਈਡ ਤੇ ਇਸ ਤਰ੍ਹਾਂ, 6 ਕੁੰਡੇ ਹੋ ਗਏ, 4 ਸਿੱਧੇ, 1 2 3 4, 10 ਕੁੰਡੇ ਹੋ ਗਏ। ਇੱਕ ਦੇ ਬਣਾਵਾਂਗੇ 2, ਜਿਹੜਾ ਕੁੰਡਾ ਘਟਿਆ ਸੀ ਪੂਰੇ ਹੋ ਗਏ, 12 ਕੁੰਡੇ ਪੂਰੇ ਹੋ ਗਏ, ਠੀਕ ਹੈ। ਲਾਸਟ ਵਾਲਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ। ਦੇਖੋ ਇੱਕ ਸਿਲਾਈ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਰਿਪੀਟ ਕਰਦੇ ਜਾਣਾ। ਮੈਂ ਇੱਥੇ ਥੋੜ੍ਹੀਆਂ ਜਿਹੀਆਂ ਸਿਲਾਈਆਂ ਹੋਰ ਰਿਪੀਟ ਕਰਦੀ ਹਾਂ, ਫਿਰ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਜਿਹੜਾ ਆਪਣਾ ਜਿਗ ਜ਼ੈਗ ਡਿਜ਼ਾਈਨ ਬਣ ਕੇ ਆਉਂਦਾ। ਜਦੋਂ ਆਪਾਂ ਅੱਗੇ ਅੱਗੇ ਡਿਜ਼ਾਈਨ ਨੂੰ ਰਿਪੀਟ ਕਰਦੇ ਜਾਵਾਂਗੇ ਤਾਂ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ। ਬਹੁਤ ਹੀ ਸੋਹਣਾ ਡਿਜ਼ਾਈਨ। ਤੇ ਚਲੋ ਫਿਰ, ਜੇਕਰ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ।